ਇਸ ਭਾਂਡੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਟਾਈਮ ਤੋਂ ਉਰੇ ਜਿਹੜੇ ਭਾਂਡੇ ਪਏ ਨੇ, ਕਦੇ ਵਰਤੇ ਨਹੀਂ ਗਏ ਹੈਗੇ। ਆਹ ਗਲਾਸ ਦੇਖ ਲਓ ਕਿਵੇਂ ਮਿੱਟੀ ਨਾਲ ਭਰੇ ਹੋਏ ਨੇ। ਇਧਰ ਪਰਾਤ ਦੇਖ ਸਕਦੇ ਹੋ, ਚਮਚੇ ਨੇ, ਪਿੱਛੇ ਹੈਗਾ ਚੁੱਲ੍ਹਾ, ਸਾਹਮਣੇ ਪਈਆਂ ਨੇ ਪੱਲੀਆਂ, ਜਿਹੜਾ ਬਾਈ ਪੱਲੀਆਂ ਲਾ ਕੇ ਗੁਜ਼ਾਰਾ ਕਰਦਾ ਪਿਆ। ਕੜਾਕੇ ਦੀ ਪੈ ਰਹੀ ਆ ਠੰਡ, ਠੰਡ ਦੇ ਵਿੱਚ ਜਦੋਂ ਬਾਈ ਨੂੰ ਬੜਾ ਮੁਸ਼ਕਲ ਹੋ ਰਿਹਾ ਇੱਥੇ ਗੁਜ਼ਾਰਾ ਕਰਨਾ। ਇਹ ਘਰ ਦੇ ਹਾਲਾਤ ਦਿਖਾ ਰਹੇ ਆ, ਉੱਪਰ ਦੇਖ ਸਕਦੇ ਹੋ ਤੁਸੀਂ ਬਾਲੇ ਟੁੱਟੇ ਹੋਏ ਨੇ, ਸੜਕੜਾ ਪਾਇਆ ਹੋਇਆ। ਪੁਰਾਣੇ ਮਕਾਨ ਨੇ ਜਿਹੜੇ ਕੱਚੇ ਮਕਾਨ ਕਹਿੰਦੇ ਆ, ਇਹ ਉਹ ਕੱਚੇ ਮਕਾਨ ਨੇ। ਪੰਜਾਬ ਦੇ ਵਿੱਚ ਹਜੇ ਵੀ ਇਦਾਂ ਦੇ ਘਰ ਨੇ ਜਿਹੜੇ।
ਹਾਂਜੀ, ਇਹ ਦਲੀਆ ਬਸ ਜਦ ਖਾਂਦੇ ਆ ਤਾਂ ਭਿਉਂ ਲੈਂਦੇ ਆ, ਇਹਦੇ ਵਿੱਚ ਲੂਣ ਮਿਰਚ ਮਾੜਾ ਮੋਟਾ ਕੁਛ ਵੀ ਪਾ ਦਿੰਦੇ ਆ। ਜੇ ਕੋਈ ਗਰਮੀ ਹੈ ਤਾਂ ਤਾਂ ਕੱਚਾ ਹੀ ਖਾ ਲੈਣਾ, ਕੱਚਾ ਹੀ ਸਭ ਕੁਛ ਖਾਂਦੇ ਨੇ।
ਹੂੰ
ਚੁੱਲ੍ਹਾ ਹੈ ਨਹੀਂ, ਅੱਗ ਜਾਲਦੇ ਨਹੀਂ, ਗੈਸ ਨਹੀਂ ਹੈ, ਕੁਛ ਨਹੀਂ ਹੈ, ਰਸੋਈ ਹੋਰ ਨਹੀਂ ਹੈ।
ਹੂੰ
ਇਸ ਕਰਕੇ ਜਾਣੀ ਸਾਰੀਆਂ ਚੀਜ਼ਾਂ ਕੱਚੀਆਂ ਹੀ। ਜੇ ਕਿਤੇ ਮਾੜਾ ਮੋਟਾ ਕਿ ਸਰਦੀ ਹੈ ਤਾਂ ਗਰਮ ਕਰਕੇ ਖਾ ਲੈਂਦੇ ਆ, ਨਹੀਂ ਕੋਈ ਨਾ ਕੋਈ ਦੇ ਗਿਆ ਉਹ ਖਾ ਲੈਣਾ, ਨਹੀਂ ਇਹ ਦਲੀਆ ਖਾ ਕੇ ਗੁਜ਼ਾਰਾ ਕਰਦੇ ਨੇ, ਕੱਚਾ ਹੀ ਖਾ ਕੇ ਉਹ ਵੀ।
ਹੂੰ ਹੂੰ
ਸਾਰੀਆਂ ਚੀਜ਼ਾਂ ਕੱਚੀਆਂ ਜਿਹੜੀਆਂ ਮਿਲਦੀਆਂ ਨੇ ਮਾੜੀਆਂ ਮੋਟੀਆਂ, ਉਹ ਸਭ ਕੱਚੀਆਂ ਹੀ ਖਾਂਦੇ ਨੇ।
ਹਾਂਜੀ।
ਬਿਲਕੁਲ ਹੀ। ਇਹਨਾਂ ਦੀ ਹਾਲਤ ਇਹੋ ਜਿਹੀ ਆ।
ਹੂੰ
ਬਾਕੀ ਮਕਾਨ ਦੇ ਤੁਹਾਡੇ ਸਾਹਮਣੇ ਆ, ਆ ਪੱਲੀਆਂ ਅੰਦਰ ਵੜਦੇ, ਪੱਲੀਆਂ ਦੇ ਲਾਈਆਂ ਹੋਈਆਂ ਨੇ।
ਹੂੰ
ਰਿਹਾਇਸ਼ ਦਾ ਉਹ ਹਾਲ ਹੈ ਜਿਹੜਾ ਕਦੇ ਹੋ ਨਾ ਹੋਵੇ ਕਿਸੇ ਦਾ, ਇਸ ਤਾਂ ਕਹਿੰਦੇ ਕਿਸੇ ਦਾ ਨਾ ਹੋਵੇ, ਇਹ ਹਾਲ ਕਿਸੇ ਦਾ ਵੀ ਨਾ ਹੋਵੇ ਜਿਹੜਾ ਇਹਨਾਂ ਦਾ ਹਾਲ ਹੈ।
ਹੂੰ ਹਾਂਜੀ।
ਹਾਂ, ਬਾਕੀ ਪਿੱਛੇ ਚੂਲਾ ਟੁੱਟ ਗਿਆ ਸੀ, ਜਿਹੜੇ ਭੈਣ ਭਰਾਵਾਂ ਨੇ ਇਹਦੀ ਮਦਦ ਕੀਤੀ ਹੈ, ਕਿਉਂਕਿ ਸਾਂਭਣ ਵਾਲਾ ਤਾਂ ਹੈ ਨਹੀਂ ਸੀਗਾ ਕੋਈ।
ਹੂੰ
ਜਿਹੜੇ ਵੀ ਜਾਣੀ ਸਾਥੀ ਸੀਗਾ, ਉਹਨਾਂ ਨੇ ਹਸਪਤਾਲ 'ਚ ਵੀ ਰੱਖਿਆ ਮਹੀਨਾ, ਇਹ ਹਸਪਤਾਲ 'ਚ ਵੀ ਰਿਹਾ, ਉਹਨਾਂ ਨੇ ਵੀ ਬੁਰੀ ਮਦਦ ਕੀਤੀ, ਹਸਪਤਾਲ 'ਚ ਵੀ ਲੋਕਾਂ ਨੇ ਮਦਦ ਕੀਤੀ।
ਹੂੰ
ਬਸ ਜਿਵੇਂ ਕਹਿੰਦੇ ਨੇ ਲੋਕਾਂ ਦੇ ਸਿਰ 'ਤੇ ਹੀ ਹੈ, ਨਹੀਂ ਇਹਨਾਂ ਰਹਿਣ ਦਾ ਕੋਈ ਹੱਲ ਨਹੀਂ ਹੈਗਾ। ਰਹਿਣ ਦਾ ਹੱਲ ਤਾਂ ਇਹਨਾਂ ਦਾ ਬਿਲਕੁਲ ਨਹੀਂ ਹੈਗਾ। ਖੁਰਾਕ ਬਾਰੇ ਤੁਸੀਂ ਜਾਣੋ ਹੀ ਨਾ ਵੀ ਖੁਰਾਕ ਇਹੋ ਜਿਹੀ ਕੱਚੀ ਹੈ। ਇਹੋ ਜਿਹਾ ਅੱਜ ਵੀ ਜ਼ਮਾਨੇ ਦੇ ਵਿੱਚ, ਅੱਜ ਵੀ ਦੇ ਯੁੱਗ 'ਚ ਕੱਚਾ ਖਾਣਾ ਇੱਕ ਆਪਣੇ ਆਪ ਨੂੰ ਤੁਸੀਂ ਸਭ ਕੱਚਾ ਖਾ ਲਿਓ, ਕੋਈ ਖਾ ਲੂ ਕੱਚਾ? ਬਿਲਕੁਲ ਨਹੀਂ ਖਾਂਦਾ ਕੋਈ ਕੱਚਾ। ਪਰ ਉਹਨਾਂ ਨੇ ਭਿਉਂ ਦੇਣਾ ਰਾਤ ਨੂੰ, ਸਵੇਰ ਨੂੰ ਚੀਜ਼ ਕੱਚੀਆਂ ਚੀਜ਼ਾਂ ਪਾ ਪੂ ਕੇ ਲੂਣ ਮਿਰਚ ਪਾ ਕੇ ਆਪਣੇ ਖਾ ਲੈਣਾ। ਜੇ ਸਿਆਲਾ ਮਾੜਾ ਮੋਟਾ ਕੋਸਾ ਕਰ ਲੈਣਾ, ਨਹੀਂ ਗਰਮੀ ਤਾਂ ਫਿਰ ਬਿਲਕੁਲ ਨਹੀਂ, ਗਰ ਗਰਮੀ ਨੂੰ ਅੱਗ ਨਹੀਂ ਜਲਦੇ। ਇਹ ਚੀਜ਼ ਆ, ਹਾਲਤ ਇਹੋ ਜਿਹੀ ਹੈ।
ਇੱਧਰ ਦੇਖ ਸਕਦੇ ਹੋ ਸਪੋਰਟਾਂ ਲਈ ਹੋਈ ਨੇ ਬਾਈ ਨੇ ਉੱਪਰ, ਅਹ ਕਿਸੇ ਵੀ ਟਾਈਮ ਇਹ ਗਿਰ ਸਕਦਾ ਹੈ। ਅੱਛਾ, ਇਕੜੇ ਗੁਜ਼ਾਰਾ ਕਰਦੇ ਹੋ ਜੀ?
ਹੋਰ ਆ ਬਾਹਰ ਲਾਏ ਹੋਏ ਪੱਤੇ ਪੁੱਤੇ ਉਹ ਖਾ ਜਾਈਦੇ ਨੇ।
ਹੂੰ ਹੂੰ ਹੂੰ
ਪਾਲਕ, ਸਾਗ ਦਾ ਸਾਗ, ਮੇਥੀ, ਇਹੋ ਜਿਹੀਆਂ ਚੀਜ਼ਾਂ ਖਾ ਜਾਂਦਾ ਕੱਚੀਆਂ ਹੀ ਤੋੜ ਕੇ।
ਅੱਛਾ ਜੀ। ਹੂੰ ਅੱਛਾ, ਕੱਚੀਆਂ ਤੋੜ ਲੈਂਦੇ ਆ ਜੀ।
ਹਾਂ,
ਵਾਲਾਂ ਦੇ ਵੀ ਜਟਾਂ ਬਣ ਗਈਆਂ। ਹਾਂ ਜੀ।
ਵਾਲਾਂ ਦੀਆਂ ਵੀ ਜੜ੍ਹਾਂ ਬਣ ਗਈਆਂ।
ਹੂੰ ਇਹ ਵਾਲਾਂ ਦੀ ਬਾਈ। ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜਾ ਪਹੁੰਚ ਗਿਆ ਇਕੜਾ ਇਹ ਪਿੰਡ ਦੇ ਵਿੱਚ। ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾਉਣਾ ਜਿਸ ਘਰ ਦੇ ਵਿੱਚ ਖੜੇ ਆ। ਇਹ ਤਸਵੀਰਾਂ ਦੇਖ ਸਕਦੇ ਹੋ ਘਰ ਦੀਆਂ ਤੁਸੀਂ।
ਉਰੇ ਇੱਕ ਵਿਅਕਤੀ ਰਹਿੰਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਇਹ ਮਕਾਨ ਦੇ ਵਿੱਚ ਰਹਿ ਰਿਹਾ। ਮਕਾਨ ਦੀ ਇੰਨੀ ਕੁ ਹਾਲਾਤ ਖਰਾਬ ਨੇ, ਆ ਦੇਖ ਸਕਦੇ ਹੋ ਲੱਕੜਾਂ ਪਈਆਂ ਨੇ ਸਾਈਡ ਤੇ ਨੂੰ, ਉੱਪਰੋਂ ਸੜਕ ਦਾ ਪਾਇਆ ਹੋਇਆ। ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਰਹਿਮਦੀਨ।
ਹਾਂਜੀ। ਕਿ
ਦਸ ਰਹਿਮਦੀਨ।
ਹਾਂਜੀ, ਕਿੱਥੇ ਰਹਿਣੇ ਵਾਲੇ ਜੀ?
ਇਸ ਮਕਾਨ 'ਚ ਜੀ।
ਇਸ ਮਕਾਨ 'ਚ ਰਹਿੰਦੇ ਹੋ? ਕਿੰਨਾ ਸਾਲ ਹੋ ਗਿਆ ਮਕਾਨ 'ਚ ਰਹਿੰਦੇ ਨੂੰ?
ਸੱਠ ਸਾਲ ਹੋ ਗਏ।
ਅੱਛਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਛਿਆਸੀ ਸਾਲ।
ਅੱਛਾ ਜੀ, ਛਿਆਸੀ ਸਾਲ ਹੋ ਗਏ।
ਅਸ ਹਾਂ।
ਅਹ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਕੋਈ ਹੈ ਨਹੀਂ?
ਨਹੀਂ।
ਅੱਛਾ ਜੀ।
ਇਕੱਲਾ ਹੀ
ਕਿਸੇ ਸਰਕਾਰ ਦੇ ਨੁਮਾਇੰਦੇ ਨੇ ਕਿਸੇ ਨੇ ਤੁਹਾਡੀ ਸਾਰ ਨਹੀਂ ਲਿੱਤੀ ਅੱਜ ਤੱਕ?
ਆ। ਆਏ ਤੀ ਬਸ ਲਿਖ ਲੁਖ ਕੇ ਲੈ ਗਏ, ਪਟਵਾਰੀ ਦੋ ਕੇ ਲਾ ਲਿਆ।
ਅੱਛਾ ਜੀ, ਹੋਰ ਕੋਈ ਵੀ ਨਹੀਂ ਆਇਆ ਹੈਗਾ?
ਨਾ।
ਜਿੱਦਾਂ ਕਿ ਹੁਣ ਪੰਜਾਬ ਵਿੱਚ ਆਮ ਪਾਰਟੀ ਦੀ ਸਰਕਾਰ ਆ, ਉਹ ਨੁਮਾਇੰਦਾ ਕੋਈ ਵੀ ਨਹੀਂ ਆਇਆ?
ਨਹੀਂ, ਉਹਦਾ ਕੋਈ ਨੁਮਾਇੰਦਾ ਨਹੀਂ ਆਇਆ।
ਅੱਛਾ ਜੀ।
ਪਟਵਾਰੀ ਆਏ ਸੀ।
ਹੂੰ। ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ ਤੁਹਾਡਾ?
ਘਰ ਦਾ ਗੁਜ਼ਾਰਾ ਪੰਦਰਾਂ ਸੌ ਪਿਲਸਣ, ਕੁਛ ਇੱਥੇ ਲੰਗਰ ਚੱਲਦਾ ਗੁਰਦੁਆਰੇ, ਉੱਥੇ ਛਕਿਆਈ ਆ।
ਹੂੰ। ਅੱਛਾ ਜੀ।
ਗੁਰਦੁਆਰੇ।
ਹੂੰ। ਜਿੱਦਾਂ ਤੁਸੀਂ ਘਰ ਦੇ ਵਿੱਚ ਪਏ ਹੋ, ਇੱਧਰ ਢਹਿਆ ਹੋਇਆ, ਕੱਲ੍ਹ ਨੂੰ ਜਦੋਂ ਮੀਂਹ ਪੈ ਗਿਆ, ਕੱਲ੍ਹ ਨੂੰ ਗਿਰ ਗਿਆ
ਹਾਂ ਹਾਂ,
ਫਿਰ?
ਵਿੱਚੇ ਰਹੂੰਗਾ ਫਿਰ।
ਅੱਛਾ, ਰੱਬ ਰਾਖਾ ਹੀ ਆ।
ਮਕਾਨ ਰੱਬ ਰਾਖਾ ਹੀ ਆ।
ਹਾਂ, ਰੱਬ ਦੇ ਭਰੋਸੇ ਪੈਂਦੇ ਹੋ ਹੈਂ।
ਹੋਰ।
ਜਦੋਂ ਹੁਣ ਮੂਹਰੇ ਠੰਡ ਪੈਂਦੀ ਹੈ, ਠੰਡ ਜੀ ਇੱਕ ਤਰ੍ਹਾਂ ਪਰਲੀ ਸਾਈਡ ਗੇੜਾ ਤੁਹਾਡੇ, ਇਹਦੇ ਸਾਈਡ ਪੱਲੀਆਂ ਲਾਈ ਹੋਈਆਂ ਨੇ।
ਹਾਂ, ਪੱਲੀਆਂ ਲਾਈਆਂ ਹੋਈਆਂ ਨੇ।
ਅੱਛਾ ਜੀ।
ਮੈਂ ਇਹ 'ਚ ਹੀ ਪੈਂਦਾ।
ਹੂੰ।
ਇਹ ਵੀ ਹਿੱਲਿਆ ਹੋਇਆ, ਤਿੜਿਆ ਹੋਇਆ ਵੀ ਮਕਾਨ।
ਹੂੰ। ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਢਾਏ ਨੂੰ ਮਕਾਨ?
ਮੈਂ ਡੇਢ ਸਾਲ ਹੋ ਗਿਆ।
ਅੱਛਾ ਜੀ।
ਪੌਣੇ ਦੋ ਸਾਲ।
ਅੱਛਾ, ਮਕਾਨ ਢਾਏ ਨੂੰ।
ਹਾਂ।
ਜਦ ਮੈਂ ਅੰਦਰ ਐਂਟਰੀ ਕਰੀ, ਦੇਖਦਾ ਤੁਹਾਡਾ ਮਕਾਨ ਦੇਖਣ ਲੱਗਿਆ, ਅੰਦਰ ਵੜਦੀ ਸਾਰੇ ਉੱਥੇ ਇੱਕ ਦੀਵਾਰ ਤੇ ਲਾਇਆ ਹੈ ਤੁਸੀਂ ਨੇ ਵੀ ਆਪਣਾ ਜਿਹੜਾ ਸਰੀਰ ਵੀ ਤੁਸੀਂ ਦਾਨ ਕਰ ਚੁੱਕੇ ਹੋ।
ਉਹਦਾ ਕਰ ਦਿੱਤਾ ਸੀ ਦਾਨ।
ਅੱਛਾ ਜੀ।
ਦਾਨ ਕਰਿਆ ਹੋਇਆ।
ਹੂੰ।
ਉਹ
ਦਾਨ ਦੇ ਵਿੱਚ ਕੀ ਕੀ ਕਰਿਆ? ਸਾਰਾ ਸਰੀਰ ਹੀ ਕਰਤਾ?
ਸਾਰਾ ਸਰੀਰ ਹੀ।
ਅੱਛਾ ਜੀ।
ਹਾਂ।
ਵੀ ਸਰੀਰ ਆਪਣਾ ਡਾਕਟਰਾਂ ਨੂੰ ਦੇ ਦਿੱਤਾ ਵੀ ਇਹਦੋਂ ਸਿੱਖ ਜਿਹੜਾ ਕੋਈ ਕਰਨਾ ਕਰੋ, ਇਹਨੂੰ ਚੀਟ ਬਾਹਰ ਕਰੋ, ਜਿਹਨੂੰ ਲੋੜ ਆ ਜਿਹੜੀ ਅੰਗ ਦੀ ਉਹ ਲੈ ਸਕਦੇ ਹੋ।
ਹਾਂ ਵੀ।
ਹੈਂ।
ਲੈ ਸਕਦੇ ਹੋ, ਜਿਹੜੇ ਅੰਗ ਦੀ ਲੋੜ ਆ ਉਹ ਲੈ ਸਕਦੇ ਆ।
ਹੂੰ। ਹੂੰ।
ਪਾਠ ਚਾਰ ਕਰੋ, ਡਾਕਟਰੀ ਕਰੋ, ਕੁਛ ਕਰੋ।
ਹੂੰ। ਹਾਂਜੀ। ਅਹ ਤੁਸੀਂ ਪਹਿਲਾਂ ਦੱਸਦੇ ਪਏ ਸੀ ਵੀ ਕੋਈ ਸਰਕਾਰੀ ਨੁਮਾਇੰਦੇ ਤੁਹਾਡੀ ਕਹਿੰਦੇ ਇੱਕ ਦੋ ਆ ਕੇ ਸਾਰ ਵੀ ਲੈ ਕੇ ਨੇ, ਮੁੜ ਕੇ ਥੋੜਾ ਮਕਾਨ ਨਹੀਂ ਕਿਸੇ ਨੇ ਬਣਾਇਆ ਹੈ।
ਨਾ, ਇੱਥੇ ਪਟਵਾਰੀ ਆਹ ਨੇ ਭੇਜਿਆ ਵੀ ਜਗ੍ਹਾ ਦੇਖ ਕੇ ਆ ਮੌਕਾ, ਉਹ ਦੇਖ ਕੇ ਬਾਗੇ ਨੇ, ਕੁਛ ਨਹੀਂ ਕਰਿਆ।
ਹੂੰ। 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 ਅੱਛਾ ਜੀ।
ਪਟਵਾਰੀ।
ਹੂੰ। ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਤੁਹਾਡੇ?
ਗੁਜ਼ਾਰਾ ਇੱਕਣੀ ਆ।
ਹੂੰ।
ਪੰਦਰਾਂ ਸੌ ਪਿਲਸਣਾ ਉਹਦੇ ਨੇ।
ਅੱਛਾ, ਰੋਟੀ ਪਾਣੀ ਫਿਰ ਕੌਣ?
ਰੋਟੀਆਂ ਮੈਂ ਖਾਂਦਾ ਹੀ ਨਹੀਂ ਫਿਰ।
ਅੱਛਾ ਜੀ।
ਉਹੀ ਕਣਕ ਕੁਣਕ ਪੀਸ ਕੇ ਖਾ ਲੈਂਦਾ ਮੈਕਸੀ 'ਚ।
ਹੂੰ।
ਐਕਣੇ ਖਾ ਖੂ ਲਈਦਾ।
ਅੱਛਾ, ਇੱਕਣੇ ਗੁਜ਼ਾਰਾ ਕਰਦੇ ਹੋ ਜੀ?
ਹੋਰ।
ਹੂੰ।
ਆ ਬਾਹਰ ਲਾਏ ਹੋਏ ਪੱਤੇ ਪੁੱਤੇ ਉਹ ਖਾ ਜਾਈਦੇ ਨੇ।
ਹੂੰ।
ਪਾਲਕ, ਸਾਗ ਦਾ ਸਾਗ, ਮੇਥੀ, ਇਹੋ ਜਿਹੀਆਂ ਚੀਜ਼ਾਂ ਖਾ ਜਾਂਦਾ, ਕੱਚੀਆਂ ਹੀ ਤੋੜ ਕੇ।
ਹੂੰ। ਅੱਛਾ ਜੀ। ਹੂੰ। ਅੱਛਾ, ਕੱਚੀਆਂ ਤੋੜ ਲੈਂਦੇ ਆ ਜੀ।
ਹਾਂ,
ਵਾਲਾਂ ਦੇ ਵੀ ਜਟਾਂ ਬਣ ਗਈਆਂ ਹਾਂ ਜੀ।
ਵਾਲਾਂ ਦੀਆਂ ਵੀ ਜੜ੍ਹਾਂ ਬਣ ਗਈਆਂ।
ਹੂੰ। ਇਹ ਵਾਲਾਂ ਦੀ ਬਾਈ ਦੇਖ ਸਕਦੇ ਹੋ, ਜਟਾਂ ਬਣ ਗਈਆਂ ਬਾਈ ਦੀਆਂ। ਕਿੰਨੀ ਉਮਰ ਹੋ ਗਈ ਤੁਹਾਡੀ ਚ?
ਛਿਆਸੀ ਸਾਲ।
ਅੱਛਾ ਜੀ, ਛਿਆਸੀ ਸਾਲ ਉਮਰ ਹੋ ਗਈ। ਹਾਂਜੀ।
ਹਾਂਜੀ।
ਅ, ਬਾਈ ਜੀ ਵੀ ਇੱਧਰ ਨਾਲ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਅ, ਜਿੱਦਾਂ ਤੁਸੀਂ ਮਕਾਨ ਬਾਰੇ ਦੱਸਦੇ ਪਏ ਸੀ, ਇੱਧਰ ਨੂੰ ਆਇਓ ਮਾੜਾ ਜਿਹਾ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਤੁਹਾਡਾ?
ਰਜਿੰਦਰ ਸਿੰਘ ਜੀ।
ਹਾਂਜੀ, ਰਜਿੰਦਰ ਸਿੰਘ ਜੀ, ਜਿਹੜਾ ਮਕਾਨ ਦੇਖਦੇ ਪਏ ਹੋ ਪਿੱਛੇ, ਜਿਹੜੇ ਤੁਸੀਂ ਘਰ ਦੇ ਵਿੱਚ ਲੈ ਕੇ ਆਏ ਹੋ, ਇਹ ਹਾਲਾਤ ਕਾਹਤੋਂ ਇਦਾਂ ਦੇ ਨੇ ਇਹਨਾਂ ਦੇ?
ਹਾਂਜੀ। ਆ ਮਕਾਨ ਢਹੇ ਤਾਂ ਦੋ ਸਾਲ ਹੋ ਗਏ ਹੁਣ, ਪੌਣੇ ਦੋ ਸਾਲ ਤੋਂ ਉੱਪਰ ਹੋ ਗਿਆ।
ਅੱਛਾ ਜੀ।
ਪਟਵਾਰੀ ਵੀ ਆਇਆ, ਦੋ ਵਾਰ ਆਏ ਨੇ ਪਟਵਾਰੀ, ਖੰਨੇ ਵੀ ਜਾ ਕੇ ਆਏ ਨੇ ਕਈ ਵਾਰ, ਮੈਂ ਵੀ ਨਾਲ ਜਾ ਕੇ ਆਇਆ ਇਹਨਾਂ ਦੇ।
ਹੂੰ। ਹੂੰ। ਹੂੰ।
ਮਹਿਕਮੇ ਵਾਲਿਆਂ ਨੇ ਕੋਈ ਆਈ ਹੋਈ ਨਹੀਂ ਦਿੱਤੀ ਹੈ।
ਅੱਛਾ ਜੀ।
ਐ ਡੀ ਐਮ ਨੇ ਭੇਜੇ ਨੇ,
ਐਸ ਡੀ ਐਮ ਨੇ ਭੇਜੇ ਸੀਗੇ, ਜੱਟ ਹਜੀ ਦਰਖਾਸਤ ਦਿੱਤੀ ਐਸ ਡੀ ਐਮ ਦੇ।
ਹੂੰ। ਅੱਛਾ ਜੀ।
ਕਿਸੇ ਨੇ ਕੋਈ ਨਹੀਂ ਪੁੱਛਿਆ, ਜਾਣੀ ਬਸ ਸਮਝ ਲਓ ਤੁਸੀਂ ਇੱਕ ਡਰਾਮਾ ਕਰਕੇ ਚਲੇ ਗਏ।
ਹੂੰ।
ਕਾਗਜ਼ ਭੇਜੇ ਨੇ।
ਹਾਂ,
ਹਾਂ, ਲਿਖਤੀ ਰੂਪ ਚ ਕੋਈ ਦਿੱਤਾ ਹੋਇਆ ਐਪਲੀਕੇਸ਼ਨ?
ਨਹੀਂ, ਕੁਛ ਨਹੀਂ ਦਿੱਤਾ ਲਿਖਤੀ ਰੂਪ।
ਹੂੰ। ਤੁਸੀਂ ਕੋਈ ਦਿੱਤਾ ਸੀ ਪਹਿਲਾਂ ਵੀ ਸਾਡਾ ਮਕਾਨ ਢਹਿਆ ਹੋਇਆ?
ਹਾਂ, ਉਹ ਤੋਂ ਬਾਅਦ ਹਾਂ, ਪਹਿ- ਪਹਿਲਾਂ ਦਰਖਾਸਤ ਦਿੱਤੀ ਸੀ ਐਸ ਡੀ ਐਮ ਦੇ,
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਦਿੱਤੇ ਨੂੰ?
ਜਦ ਪੌਣੇ ਦੋ ਸਾਲ ਹੋ ਗਏ ਦਰਖਾਸਤ।
ਹੂੰ। ਜਿੱਦਾਂ ਕਿ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਆ, ਕਿਸੇ ਨੇ ਸਾਰ ਨਹੀਂ ਦਿੱਤੀ ਤੁਹਾਡੀ?
ਬਿਲਕੁਲ ਕੋਈ ਕਿਸੇ ਨੇ ਸਾਰ ਨਹੀਂ ਲਿੱਤੀ ਹੈਗੀ, ਸਭ ਗੱਲਾਂ ਬਾਤਾਂ ਨਾਲ ਸਾਰਦੇ ਨੇ।
ਹੂੰ। ਹੂੰ।
ਆ ਜਦ ਮਗਰੋਂ ਆ ਕੇ ਇਹਨਾਂ ਨੇ ਕੀ ਕੀਤਾ, ਇੱਕ ਜਿਹੜਾ ਫਾਰਮ ਭਰੇ ਸੀਗੇ ਪਲਾਟਾਂ ਮਕਾਨਾਂ ਵਾਲੇ, ਉਹ ਫਾਰਮ ਵੀ ਭਰੇ ਸੀਗੇ, ਉਹਨਾਂ ਨੇ ਵੀ ਕਿਸੇ ਨੇ ਕੁਛ ਨਹੀਂ ਕੀਤਾ।
ਹੂੰ। ਹੂੰ। ਅੱਛਾ ਜੀ।
ਹਾਂ,
ਹਾਂ, ਹੁਣ ਕਹਿਣਾ ਕੀ ਚਾਹੁੰਦੇ ਸਾਡੇ ਚੈਨਲ ਰਾਹੀਂ?
ਚੈਨਲ ਤਾਂ ਇਹੀ ਕਹਿੰਦੇ ਆ ਵੀ ਗਰੀਬ ਆਦਮੀ, ਇੱਕ ਤਾਂ ਇਹਦਾ ਮਕਾਨ ਬਣਨਾ ਚਾਹੀਦਾ, ਇੱਕ ਇਹਦੀ ਰੋਟੀ ਦੀ ਪੂਰੀ ਪੈਨਸ਼ਨ ਮਿਲਣੀ ਚਾਹੀਦੀ ਹੈ ਤਾਂ ਕਿ ਇਹਨੂੰ ਰੋਟੀ ਮਿਲਦੀ ਰਹੇ।
ਹੂੰ। ਹੂੰ।
ਇਹਦਾ ਕੋਈ ਬਾਲ ਬੱਚਾ ਨਹੀਂ, ਕੋਈ ਇਹਦਾ ਵਾਰਸ ਨਹੀਂ।
ਹੂੰ।
ਸਰੀਰ ਇਹਦਾ ਦਾਨ ਕੀਤਾ ਹੋਇਆ, ਇਹਨੇ ਤਾਂ ਆਪਣਾ ਸਭ ਕੁਝ ਦਾਨ ਕਰਤਾ, ਪਰ ਇਹਦਾ ਵਾਰਸ ਕੋਈ ਨਹੀਂ ਹੈ।
ਹੂੰ।
ਇਹਨੂੰ ਪੈਨਸ਼ਨ ਵੀ ਇੰਨੀ ਮਿਲਣੀ ਚਾਹੀਦੀ ਹੈ ਤਾਂ ਕਿ ਰੋਟੀ ਦਾ ਗੁਜ਼ਾਰਾ ਕਰ ਸਕੇ।
ਹੂੰ।
ਮਕਾਨ ਵੀ ਬਣਨਾ ਚਾਹੀਦਾ ਤੇ ਰਿਹਾਇਸ਼ ਵੀ। ਬਾਕੀ ਤਾਂ ਇਹਨੇ ਇੱਥੇ ਹੀ ਛੱਡ ਜਾਣਾ, ਇਹਨੇ ਕਿਹੜਾ ਨਾਲ ਲੈ ਕੇ ਜਾਣਾ।
ਹੂੰ।
ਇਹ ਚੀਜ਼ ਹੈ। ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹਦਾ ਗੁਜ਼ਾਰਾ ਵੀ ਹੋਵੇ, ਇਹਦੀ ਸੰਭਾਲ ਉਹਦਾ ਪੂਰਾ ਜਾਣੀ ਜ਼ਿੰਮਾ ਸਰਕਾਰ ਦਾ ਹੋਵੇ, ਤੇ ਸਰਕਾਰ 'ਤੇ ਇਹਦੀ ਜ਼ਿੰਮੇਵਾਰ ਹੈ।
ਹੂੰ।
ਨਾ ਸੈਂਟਰ ਸਰਕਾਰ ਕਰਦੀ ਹੈ, ਨਾ ਕੋਈ ਪੰਜਾਬ ਸਰਕਾਰ ਨੇ ਕੀਤਾ। ਕਿਸੇ ਸਰਕਾਰ ਨੇ ਕੁਛ ਨਹੀਂ ਪੁੱਛਿਆ। ਸਰਪੰਚ ਨੂੰ ਵੀ ਪਤਾ ਵੀ ਮਕਾਨ ਢਹਿਆ ਹੋਇਆ, ਸਭ ਨੂੰ ਪਤਾ ਹੈ, ਪਿੰਡ ਦੇ ਸਭ ਨੁਮਾਇੰਦਿਆਂ ਨੂੰ ਪਤਾ ਵੀ ਮਕਾਨ ਢਹਿਆ, ਪਰ ਕਿਸੇ ਨੇ ਬਾਤ ਨਹੀਂ ਪੁੱਛੀ ਹੈਗੀ। ਇਹ ਗੱਲਾਂ ਬਾਤਾਂ ਨਾਲੇ ਸਭ ਸਾਰੀ ਜਾਂਦੇ ਨੇ ਬਸ, ਪਤਾ ਨਹੀਂ ਗੱਲਾਂ ਬਾਤਾਂ ਨਾਲ ਢਿੱਡ ਭਰਨ ਵਾਲਾ ਕੰਮ ਰਿਵਾਜ ਪੈ ਗਿਆ ਪੁਰਾਣੇ।
ਹੂੰ।
ਜਦੋਂ ਸ- ਜਦੋਂ ਸਰਕਾਰਾਂ ਬਣਨੀਆਂ, ਇਸ ਰਿਵਾਜ ਹੀ ਪੈ ਗਿਆ ਤਾਂ ਵੀ ਗੱਲਾਂ ਬਾਤਾਂ ਕਰੋ ਤੇ ਲੋਕਾਂ ਨੂੰ ਲੁੱਟ ਲਓ, ਬਸ ਇੱਕੋ ਹੀ ਗੱਲ ਹੈ।
ਅੱਛਾ।
ਅਸੀਂ ਤਾਂ ਇਹੀ ਰੱਜ ਕੇ ਚਾਹੁੰਦੇ ਹਾਂ ਵੀ ਇਹਨਾਂ ਦੀ ਪੂਰੀ ਪੈਨਸ਼ਨ ਹੈ, ਉਹਨਾਂ ਨੂੰ ਉਨੀ ਪੈਨਸ਼ਨ ਮਿਲੇ ਤਾਂ ਕਿ ਇਹਨੇ ਰੋਟੀ ਦਾ ਗੁਜ਼ਾਰਾ ਵੀ ਹੋਵੇ, ਇਹਨਾਂ ਨੂੰ ਰਹਿਣ ਨੂੰ ਮਕਾਨ ਵੀ ਮਿਲੇ। ਜਿੰਨਾ ਚਿਰ ਰਹਿਣਾ ਉਨਾ ਚਿਰ ਤਾਂ ਰਹੇ, ਬਾਕੀ ਤਾਂ ਇਹਨੇ ਛੱਡੇ ਜਾਣਾ, ਇਹਨੇ ਤੇ ਨਾਲ ਕੋਈ ਲੈ ਕੇ ਜਾਣਾ, ਵਾਰਸ ਦਾ ਕੋਈ ਹੈ ਨਹੀਂ।
ਅੱਛਾ।
ਦਲੀਆ ਬਸ ਜਦ ਖਾਂਦੇ ਆ ਤਾਂ ਇਹ ਭਿਉਂ ਲੈਂਦੇ ਆ, ਇਹਦੇ ਵਿੱਚ ਨੂਣ ਮਿਰਚ ਮਾੜਾ ਮੋਟਾ ਕੁਛ ਵੀ ਪਾ ਦਿੰਦੇ ਆ। ਜੇ ਕੋਈ ਗਰਮੀ ਹੈ ਤਾਂ ਤਾਂ ਕੱਚਾ ਹੀ ਖਾ ਲੈਣਾ, ਕੱਚਾ ਹੀ ਸਭ ਕੁਛ ਹੀ ਖਾਂਦੇ ਨੇ।
ਹੂੰ
ਚੁੱਲ੍ਹਾ ਹੈ ਨਹੀਂ, ਅੱਗ ਜਾਲਦੇ ਨਹੀਂ, ਗੈਸ ਨਹੀਂ ਹੈ, ਕੁਛ ਨਹੀਂ ਹੈ, ਰਸੋਈ ਹੋਰ ਨਹੀਂ ਹੈ।
ਹੂੰ
ਇਸ ਕਰਕੇ ਜਾਣੀ ਸਾਰੀਆਂ ਚੀਜ਼ਾਂ ਕੱਚੀਆਂ ਹੀ। ਜੇ ਕਿਤੇ ਮਾੜਾ ਮੋਟਾ ਕਿ ਸਰਦੀ ਹੈ ਤਾਂ ਗਰਮ ਕਰਕੇ ਖਾ ਲੈਂਦੇ ਆ, ਨਹੀਂ ਕੋਈ ਨਾ ਕੋਈ ਦੇ ਗਿਆ ਉਹ ਖਾ ਲੈਣਾ, ਨਹੀਂ ਇਹ ਦਲੀਆ ਖਾ ਕੇ ਗੁਜ਼ਾਰਾ ਕਰਦੇ ਨੇ, ਕੱਚਾ ਹੀ ਖਾ ਕੇ ਉਹ ਵੀ।
ਹੂੰ ਹੂੰ
ਸਾਰੀਆਂ ਚੀਜ਼ਾਂ ਕੱਚੀਆਂ ਜਿਹੜੀਆਂ ਮਿਲਦੀਆਂ ਨੇ ਮਾੜੀਆਂ ਮੋਟੀਆਂ, ਉਹ ਸਭ ਕੱਚੀਆਂ ਹੀ ਖਾਂਦੇ ਨੇ।
ਹਾਂਜੀ।
ਬਿਲਕੁਲ ਇਹਨਾਂ ਦੀ ਹਾਲਤ ਇਹੋ ਜਿਹੀ ਆ। ਬਾਕੀ ਮਕਾਨ ਦੇ ਤੁਹਾਡੇ ਸਾਹਮਣੇ ਆ, ਆ ਪੱਲੀਆਂ ਅੰਦਰ ਵੜਦੇ, ਪੱਲੀਆਂ ਦੇ ਲਾਈਆਂ ਹੋਈਆਂ ਨੇ।
ਹੂੰ
ਰਿਹਾਇਸ਼ ਦਾ ਉਹ ਹਾਲ ਹੈ ਜਿਹੜਾ ਕਦੇ ਹੋ ਨਾ ਹੋਵੇ ਕਿਸੇ ਦਾ, ਅਸੀਂ ਤਾਂ ਕਹਿੰਦੇ ਕਿਸੇ ਦਾ ਨਾ ਹੋਵੇ, ਇਹ ਹਾਲ ਕਿਸੇ ਦਾ ਵੀ ਨਾ ਹੋਵੇ ਜਿਹੜਾ ਇਹਨਾਂ ਦਾ ਹਾਲ ਹੈ।
ਹੂੰ ਹਾਂਜੀ।
ਹਾਂ, ਬਾਕੀ ਪਿੱਛੇ ਚੂਲਾ ਟੁੱਟ ਗਿਆ ਸੀ, ਜਿਹੜੇ ਭੈਣ ਭਰਾਵਾਂ ਨੇ ਇਹਦੀ ਮਦਦ ਕੀਤੀ ਹੈ, ਕਿਉਂਕਿ ਸਾਂਭਣ ਵਾਲਾ ਤਾਂ ਹੈ ਨਹੀਂ ਸੀਗਾ ਕੋਈ।
ਹੂੰ
ਜਿਹੜੇ ਵੀ ਜਾਣੀ ਸਾਥੀ ਸੀਗਾ ਉਹਨਾਂ ਨੇ ਹਸਪਤਾਲ 'ਚ ਵੀ ਰੱਖਿਆ ਮਹੀਨਾ, ਇਹ ਹਸਪਤਾਲ 'ਚ ਵੀ ਰਿਹਾ, ਉਹਨਾਂ ਨੇ ਵੀ ਬੁਰੀ ਮਦਦ ਕੀਤੀ, ਹਸਪਤਾਲ 'ਚ ਵੀ ਲੋਕਾਂ ਨੇ ਮਦਦ ਕੀਤੀ ਹੈ।
ਹੂੰ
ਬਸ ਜਿਵੇਂ ਕਹਿੰਦੇ ਨੇ ਲੋਕਾਂ ਦੇ ਸਿਰ 'ਤੇ ਹੀ ਹੈ, ਨਹੀਂ ਇਹਨਾਂ ਰਹਿਣ ਦਾ ਕੋਈ ਹੱਲ ਨਹੀਂ ਹੈਗਾ।
ਹੂੰ।
ਰਹਿਣ ਦਾ ਹੱਲ ਤਾਂ ਇਹਨਾਂ ਦਾ ਬਿਲਕੁਲ ਨਹੀਂ ਹੈਗਾ। ਖੁਰਾਕ ਬਾਰੇ ਤੁਸੀਂ ਜਾਣੋ ਹੀ ਨਾ ਵੀ ਖੁਰਾਕ ਇਹੋ ਜਿਹੀ ਕੱਚੀ ਹੈ। ਇਹ ਜਿਹਾ ਅੱਜ ਵੀ ਜ਼ਮਾਨੇ ਦੇ ਵਿੱਚ, ਅੱਜ ਵੀ ਦੇ ਯੁੱਗ 'ਚ ਕੱਚਾ ਖਾਣਾ ਇੱਕ ਆਪਣੇ ਆਪ ਨੂੰ ਤੁਸੀਂ ਸੋ ਕੱਚਾ ਖਾ ਲਿਓ, ਕੋਈ ਖਾ ਲੂ ਕੱਚਾ? ਬਿਲਕੁਲ ਨਹੀਂ ਖਾਂਦਾ ਕੋਈ ਕੱਚਾ। ਪਰ ਉਹਨਾਂ ਨੇ ਭਿਉਂ ਦੇਣਾ ਰਾਤ ਨੂੰ, ਸਵੇਰ ਨੂੰ ਚੀਜ਼ ਕੱਚੀਆਂ ਚੀਜ਼ਾਂ ਪਾ ਪੂ ਕੇ ਨੂਣ ਮਿਰਚ ਪਾ ਕੇ ਆਪਣੇ ਖਾ ਲੈਣਾ। ਜੇ ਸਿਆਲਾ ਮਾੜਾ ਮੋਟਾ ਕੋਸਾ ਕਰ ਲੈਣਾ, ਨਹੀਂ ਗਰਮੀ ਤਾਂ ਫਿਰ ਬਿਲਕੁਲ ਨਹੀਂ, ਗਰ ਗਰਮੀ ਨੂੰ ਅੱਗ ਨਹੀਂ ਜਲਦੇ। ਇਹ ਚੀਜ਼ ਆ, ਹਾਲਤ ਇਹੋ ਜਿਹੀ ਹੈ।
ਇੱਧਰ ਦੇਖ ਸਕਦੇ ਹੋ ਸਪੋਰਟਾਂ ਲਈ ਨੇ ਬਾਈ ਨੇ ਉੱਪਰ, ਅਹ ਕਿਸੇ ਵੀ ਟਾਈਮ ਇਹ ਗਿਰ ਸਕਦਾ ਹੈ। ਜਿੱਦਾਂ ਕਿ ਮੂਹਰੇ ਹੁਣ ਮੀਂਹ ਦਾ ਮੌਸਮ ਵੀ ਆਇਆ ਤਾਂ ਮੀਂਹ ਦੇ ਵਿੱਚ ਅਹ ਬਾਈ ਜੀ ਜਿੱਦਾਂ ਪਹਿਲਾਂ ਦੱਸਦੇ ਪੈਂਦੇ ਜਿਹੜੇ ਘਰ ਦੇ ਵਿੱਚ ਇਹ ਖਾਂਦੇ ਨੇ ਵੀ ਜਿਹੜੀ ਚੀਜ਼ ਮਿਲ ਗਈ ਉਹੀ ਖਾ ਲੈਂਦੇ ਨੇ, ਜਿਵੇਂ ਕੱਚਾ ਸਮਾਨ ਕੋਈ ਵੀ ਮਿਲ ਗਿਆ। ਅਹ ਬਾਈ ਜੀ ਨੂੰ ਪੁੱਛਦੇ ਕੀ ਕੀ ਕੱਚਾ ਸਮਾਨ ਖਾ ਲੈਂਦੇ ਨੇ ਜੀ ਇਹ?
ਦਲੀਆ ਵੀ ਕੱਚਾ ਹੀ, ਕੋਈ ਸਬਜ਼ੀ ਆ ਗਈ ਉਹ ਵੀ ਕੱਚੀ ਹੋ ਗਈ, ਹੋਰ ਚੀਜ਼ ਜਾਣੀ ਜਿਹੜੀ ਖਾਣ ਵਿੱਚ ਕੱਚੀਆਂ ਸਭ ਸਬਜ਼ੀਆਂ ਵੀ ਕੱਚੀਆਂ ਹੀ, ਕਿਹੋ ਜਿਹੀ ਸਬਜ਼ੀ ਆ ਜਾ।
ਹੂੰ ਜਿਵੇਂ ਕਹਿੰਦੇ ਪੱਤੇ ਖਾ ਕੇ ਗੁਜ਼ਾਰਾ ਕਰਦੇ ਨੇ।
ਹਾਂ ਵੀ ਕਈ ਵਾਰ ਪੱਤੇ ਵੀ ਖਾ ਲੈਂਦੇ ਨੇ, ਪੱਤੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ, ਕਹਿੰਦੇ ਚੱਲ ਸਭ ਦਲੀਏ ਦੇ ਵਿੱਚ ਪੱਤੇ ਪਾ ਲਏ, ਨੂਣ ਮਿਰਚ ਪਾ ਲਿਆ ਵੀ ਚੱਲ ਹਰੀ ਪੱਤਾ, ਤੂਤ ਦੇ ਪੱਤੇ ਪਾ ਲੈਂਦੇ ਨੇ, ਪਿੱਪਲ ਦੇ ਪਾ ਲੈਂਦੇ ਨੇ, ਬਰੋਟੇ ਦੇ ਪਾ ਲੈਂਦੇ ਨੇ, ਹੋਰ ਮਿਲ ਗਏ ਉਹ ਵੀ ਪਾ ਲੈਂਦੇ ਨੇ, ਵੀ ਪਾ ਕੇ ਗੁਜ਼ਾਰਾ ਕਰਦੇ ਨੇ।
ਹੂੰ ਹੂੰ ਲਾਈਟ ਵਗੈਰਾ ਹੈਗੀ ਉਰੇ ਜੀ?
ਲਾਈਟ ਜ਼ਰੂਰ ਹੈਗੀ ਆ, ਹਾਂਜੀ, ਇੱਕ ਲਾਈਟ ਲਾਈਟ ਆ ਬਸ।
ਅੱਛਾ, ਵੀ ਇੱਕ ਲਾਈਟ ਲਾਈਟ ਹੀ ਉਰੇ। ਹਾਂ, ਨਾ ਘਰ ਦੇ ਵਿੱਚ ਬਾਲਣ ਵਾਸਤੇ ਅੱਗ ਦਾ ਕੋਈ ਪ੍ਰਬੰਧ ਨਹੀਂ, ਕੋਈ ਕੋਈ ਗੈਸ ਦਾ ਪ੍ਰਬੰਧ ਨਹੀਂ ਹੈਗਾ, ਅ, ਕੋਈ ਪ੍ਰਬੰਧ ਨਹੀਂ ਹੈਗਾ।
ਨਾ ਕੋਈ ਬਾਥਰੂਮ ਦਾ ਕੋਈ ਬਾਥਰੂਮ ਬਾਥਰੂਮ ਦਾ ਪ੍ਰਬੰਧ ਨਹੀਂ, ਕੋਈ ਕਾਸੇ ਦਾ ਵੀ ਪ੍ਰਬੰਧ ਹੈ ਨਹੀਂ ਜਾਣੀ।
ਅੱਛਾ ਜੀ।
ਇੱਕ ਸਿਰਫ ਐਂ ਆ ਜਿਵੇਂ ਬਾਹਰ ਕੁੱਲੀਆਂ 'ਚ ਬੈਠਾ ਆਮ ਆਦਮੀ, ਕੁੱਲੀਆਂ ਵਾਲੇ ਬਾਹਰੋਂ ਆ ਕੇ ਬੈਠੇ ਹੁੰਦੇ ਨੇ, ਉਹਨਾਂ ਦੀ ਹਾਲਤ ਵਰਗੀ ਹਾਲਤ ਹੋਈ ਹੋਈ ਹੈ।
ਹੂੰ ਹੂੰ ਹੂੰ।
ਉਹਦੇ ਨੂੰ ਘੱਟ ਨਹੀਂ ਹਾਲਤ। ਉਹ ਵੀ ਇਹ ਕੁਛ ਚੰਗਾ ਖਾਂਦੇ ਨੇ, ਚੰਗਾ ਪਹਿਨਦੇ ਨੇ, ਪਰ ਇੱਥੇ ਖਾਣ ਵਾਸਤੇ।
ਅਹ ਬਾਈ ਜੀ ਨੇ ਸਰਟੀਫਿਕੇਟ ਹੱਥ ਦੇ ਵਿੱਚ ਫੜਿਆ ਹੋਇਆ। ਸਰਟੀਫਿਕੇਟ ਕਾਹਦਾ ਜੀ ਇਹ?
ਇਹ ਮੌਤ ਦਾ ਜੀ।
ਅੱਛਾ ਜੀ। ਵੀ ਜਿਉਂਦੇ ਜੀ ਆਪਣੇ ਸਰੀਰ ਨੂੰ ਤੁਸੀਂ ਦਾਨ ਕਰ ਚੁੱਕੇ ਹੋ ਜੀ।
ਆਪਣੇ ਜਿਉਂਦੇ ਹੀ ਸਰੀਰ ਨੂੰ ਦਾਨ ਕਰ ਚੁੱਕੇ ਹਾਂ।
ਹੂੰ। ਤੁਹਾਡੀ ਇੱਛਾ ਕੀ, ਆਖਰੀ ਇੱਛਾ ਕੀ ਹੈ ਤੁਹਾਡੀ? ਕਹਿੰਦੇ ਨਹੀਂ ਹੁੰਦੇ ਵੀ ਜਾਣ।
ਆਖ ਆਖਰੀ ਇੱਛਾ ਵੀ ਸਾਡਾ ਮਕਾਨ ਬਣ ਜਾਏ, ਜਿਹੜੇ ਦਿਨ ਕੱਟਣੇ ਉਹ ਚੰਗੇ ਕੱਟੇ ਜਾਣ, ਵਧੀਆ ਕੱਟੇ ਜਾਣ।
ਹੂੰ। ਹੂੰ। ਹਾਂਜੀ।
ਜਿਹੜੀ ਦ- ਕੱਟਣੇ ਨੇ ਦਿਨ ਪੰਜ ਦਸ ਸਾਲ ਜਿਹੜੇ ਕੱਟ ਹੋਣਗੇ।
ਹੂੰ। ਹੂੰ। ਛਿਆਸੀ ਸਾਲ ਦੀ ਉਮਰ ਤਾਂ ਹੋ ਗਈ। ਹਾਂਜੀ।
ਹਾਂ, ਛਿਆਸੀ ਦੀ ਹੋ ਗਈ।
ਹੂੰ। ਬਾਈ ਜੀ ਦੀ ਛਿਆਸੀ ਸਾਲ ਦੀ ਉਮਰ ਹੋ ਗਈ। ਕਹਿੰਦੇ ਜਿਹੜੇ ਹੁਣ ਆਖਰੀ ਜਿਹੜੇ ਦਿਨ ਰਹਿ ਗਏ, ਕਹਿੰਦੇ ਦੋ ਸਾਲ ਨੇ ਜਾਂ ਪਤਾ ਨਹੀਂ ਪੰਜ ਸਾਲ ਨੇ, ਵੀ ਮੇਰੀ ਦਿਲ ਦੀ ਇੱਕੋ ਹੀ ਇੱਛਾ ਵੀ ਮੇਰਾ ਜਿਹੜਾ ਮਕਾਨ ਆ, ਮਕਾਨ ਬਣ ਜਾਵੇ। ਤੁਹਾਨੂੰ ਵੀ ਇੱਕੋ ਹੀ ਇੱਕ ਬੇਨਤੀ ਕਰਦਾ, ਸਾਰੇ ਜਿਹੜੇ ਇਹ ਵੀਡੀਓ ਦੇਖਦੇ ਪਏ ਨੇ, ਜਿਹੜੇ ਸਰਕਾਰੀ ਨੁਮਾਇੰਦੇ ਦੇਖਦੇ ਪਏ ਨੇ, ਜਿਹੜੇ ਸਮਾਜ ਸੇਵੀ ਜਾਂ ਭਰਾ ਦੇਖਦੇ ਪਏ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋ ਸਕਦਾ ਇਹਦੀ ਮਦਦ ਕਰੋ, ਇਹਦਾ ਮਕਾਨ ਬਣਾਓ ਜਿਹੜਾ ਇੱਕ ਕਹਿੰਦੇ ਜਿੱਥੇ ਰਹਿਣਾ ਇਹਨਾਂ ਨੇ। ਤੁਹਾਨੂੰ ਉਹਦੀ ਤਸਵੀਰਾਂ ਵੀ ਦਿਖਾਉਂਦੇ ਆ, ਵੀਡੀਓ ਦੇ ਵਿੱਚ ਦਿਖਾਏਂਗੇ। ਤੁਸੀਂ ਆਪ ਇੱਦਾਂ ਦੇ ਹਾਲਾਤ ਬਣੇ ਹੋਏ ਨੇ ਘਰ ਦੇ, ਤੁਸੀਂ ਵੀਡੀਓ ਦੇਖ ਕੇ ਰੋ ਪੈਂਗੇ ਵੀ ਇੱਦਾਂ ਦੇ ਹਾਲਾਤ ਕਿੱਦਾਂ ਇਹ ਵਿਚਾਰੇ ਗੁਜ਼ਾਰਾ ਕਰਦੇ ਪਏ ਨੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।